ਜਿੰਨੇ ਭਰੋਸਾ ਹੀ ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਦਾ ਕਰ ਲਿਆ ਨਾ ਮੈਂ ਕੰਨਾ ਜੀ ਫਿਰ ਭਾਵੇਂ ਜਿਹੜਾ ਮਰਜ਼ੀ ਹਾਲ ਚੱਲਦਾ ਹੋਵੇ ਜ਼ਿੰਦਗੀ ਜਿਹੜੇ ਮਰਜ਼ੀ ਮੁਕਾਮ ਤੇ ਖੜੀ ਹੋਵੇ ਜੋ ਮਰਜ਼ੀ ਹੋ ਗਿਆ ਹੋਵੇ ਜ਼ਿੰਦਗੀ 'ਚ ਜਿੰਨੇ ਆਪਣੇ ਮਨ 'ਚੋਂ ਹੀ ਆਵਾਜ਼ ਕੱਢ ਲਈ ਨਾ ਕਿ ਭਾਵੇਂ ਸਮਾ ਜਿੱਦਾਂ ਦਾ ਮਰਜ਼ੀ ਹੋਵੇ ਘੜੀ ਜਿੱਦਾਂ ਦੀ ਮਰਜ਼ੀ ਹੋਵੇ ਮੇਰੇ ਬਾਬਾ ਦੀਪ ਸਿੰਘ ਨੇ ਮੈਨੂੰ ਕੁਝ ਨਹੀਂ ਹੌਂਦਣਾ ਤੇ ਯਕੀਨਨ ਫਿਰ ਕੁਝ ਵੀ ਨਹੀਂ ਜਹੁੰਦਾ ਮਾੜੇ-ਮਾੜੇ ਹਾਲਾਤ ਆਂਦੇ ਜ਼ਿੰਦਗੀ 'ਚ ਬੜਾ ਔਖਾ ਸਮਾਂ ਵੀ ਆ ਜਾਂਦਾ ਕਈ ਵਾਰ ਪਰ ਬਾਬਾ ਹੀ ਨਾ ਅੱਖ ਚਪਕਨ ਜਿੰਨੇ ਸਮੇਂ ਚ ਬਚਾ ਲੰਦੇ ਆਪਣੇ ਬੱਚੇ ਨੂੰ ਸੋ ਮੈਂ ਤਾਂ ਜੀ ਆਪਣੇ ਦਿਲ ਤੇ ਹੱਥ ਰੱਖ ਕੇ ਗੱਲ ਕਰਨਾ ਮੈਂ ਕਿਸੇ ਨੂੰ ਵਲ ਵੇਖ ਕੇ ਨਹੀਂ ਕੰਦਾ ਮੈਂ ਖੁਦ ਉਸ ਸਮੇਂ ਚੋਂ ਨਿਕਲੇ ਆਇਆ ਮੈਂ ਖੁਦ ਉਹਨਾਂ ਹਲਾਤਾ ਜੋ ਗੁਜ਼ਰਿਆ ਜਿੱਥੇ ਕੋਈ ਬਾਹ ਫੜ ਕੇ ਵੀ ਨਹੀਂ ਖੁਸ਼ੀ ਹੀ ਕਈ ਵਾਰੀ ਸਮਾਂ ਆ ਜਾਂਦਾ ਨਾ ਕਿ ਸਾਰੇ ਪਿੱਛੇ ਹੋ ਜਾਂਦੇ ਆ ਕਿਉਂਕਿ ਕਿਸੇ ਨੂੰ ਕੋਈ ਪਰਵਾਹ ਨਹੀਂ ਕੀ ਤੁਹਾਡੀ ਜੇ ਤੁਸੀਂ ਸੋਚ ਕੇ ਬੈਠੇ ਹੋ ਨਾ ਕਿ ਇਹ ਮੇਰੀ ਬੜੀ ਫਿਕਰ ਕਰਦਾ ਕੋਈ ਨਹੀਂ ਜੀਗਾ ਇੱਥੇ ਤੁਸੀਂ ਦੁਖੀ ਹੋ ਤੁਸੀਂ ਪਰੇਸ਼ਾਨ ਹੋ ਦੁਨੀਆ ਤੁਹਾਨੂੰ ਗੱਲਾਂ ਸੁਣਾ ਸਕਦੀ ਹੱਸ ਸਕਦੀ ਆ ਮਜ਼ਾਕ ਬਣਾ ਸਕਦੀ ਏ ਪਰ ਕਿਸੇ ਨੇ ਬਾਣੀ ਫੜਨੀ ਕਿਸੇ ਨੇ ਸਮਝਾਣਾ ਨਹੀਂ ਕਿ ਯਾਰ ਵਕਤ ਦੀ ਗੱਲ ਆ ਵਕਤ ਬੀਤ ਜਾਣਾ ਟੈਨਸ਼ਨ ਨਾ ਲੈ ਆਪਣੇ ਮਾਲਕ ਤੇ ਭਰੋਸਾ ਰੱਖ ਐਨੀ ਗੱਲ ਵੀ ਨਹੀਂ ਕੋਈ ਕੰਦਾ ਅੱਜਕੱਲ ਦੁਨੀਆ ਦਾ ਪਿੱਛੇ ਹੋ ਜਾਂਦੀ ਏ ਸੋ ਮੈਨੂੰ ਤਾਂ ਬਚਾਉਣ ਵਾਲੇ ਬਾਬਾ ਦੀਪ ਸਿੰਘ ਜੀ ਆ ਆਪਾਂ ਦਾ ਬਾਬਾ ਦੀਪ ਸਿੰਘ ਦੇ ਪਿਆਰ ਚ ਐਨੀ ਗੱਲ ਵੀ ਤਾਂ ਹੀ ਕੰਨੇ ਆ ਕਿ ਮਰਨ ਦੇ ਕੰਡੇ ਵੀ ਬੰਦਾ ਪੈ ਗਿਆ ਹੋਵੇ ਨਾ ਕਿ ਜਿੱਦੇ ਸੋਚ ਹੀ ਨਾ ਹੋਵੇ ਕੋਈ ਦੂਸਰੀ ਜਿੱਦੀ ਸੋਚ ਹੀ ਇੱਕ ਪਾਸੇ ਲੱਗ ਗਈ ਹੋਵੇ ਕਿ ਮੈਂ ਮਰਨਾ ਹੀ ਮਰਨਾ ਐ ਜੇ ਉਸ ਮੌਤੇ ਮੂੰਹ ਚੋ ਵੀ ਕੋਈ ਬਚਾ ਸਕਦਾ ਤੇ ਉਹ ਹੋਗੇ ਬਾਬਾ ਦੀਪ ਸਿੰਘ ਜੀ ਬਸ ਬੰਦਾ ਇੱਕ ਵਾਰੀ ਸੱਚੇ ਦਿਲੋਂ ਯਾਦ ਕਰ ਲੇ ਪੁਕਾਰ ਲਵੇ ਕਿ ਬਾਬਾ ਦੀਪ ਸਿੰਘ ਜੀ ਦੁੱਖਾਂ ਦਾ ਬੋਝ ਬਹੁਤ ਪੈ ਚੁੱਕਾ ਜੇ ਮੇਰਾ ਕੋਈ ਸਹਾਰਾ ਨਹੀਂਗਾ ਮੈਂ ਤੁਹਾਡੇ ਤੇ ਹੀ ਆਸ ਰੱਖੀ ਹੈ ਮੈਨੂੰ ਤੁਹਾਡੇ ਤੇ ਹੀ ਵਿਸ਼ਵਾਸ ਹੈ ਮੈਨੂੰ ਬਚਾ ਲੋ ਪਿਆਰ ਜੇ ਇੱਕ ਵਾਰੀ ਪੁਕਾਰ ਲੋਗੇ ਨਾ ਆਪਣੇ ਮਾਲਕ ਨੂੰ ਤੇ ਫਿਰ ਜਿੱਦਾਂ ਮਾਂ ਸੰਭਲਦੀ ਨਾ ਆਪਣੇ ਬੱਚੇ ਨੂੰ ਕੁਝ ਨਹੀਂ ਹੋਣ ਦਿੰਦੀ ਓਵੇਂ ਮਾਲਕ ਘੁੱਟ ਕੇ ਬਾਹ ਫੜ ਲੰਦਾ ਇਹ ਪੁੱਤਰਾ ਹੂੰ ਮੈਂ ਤੈਨੂੰ ਕੁਛ ਨਹੀਂ ਹੌਂ ਦੇਂਦਾ ਤੂੰ ਆਪਣਾ ਸਾਰਾ ਵਿਸ਼ਵਾਸ ਹੀ ਮੇਰੇ ਤੇ ਰੱਖਿਆ ਤੇ ਤੇਰੇ ਸਾਰੇ ਕਾਰਜਾਂ ਦੀ ਜ਼ਿੰਮੇਵਾਰੀ ਵੀ ਮੇਰੀ ਹੈ ਭਾਵੇਂ ਜਿੱਦਾਂ ਦੇ ਮਰਜ਼ੀ ਹਾਲਾਤ ਹੋਣ ਮੈਂ ਤੈਨੂੰ ਕੁਛ ਨਹੀਂ ਹੌਂ ਦੇਣਾ ਜ਼ਿੰਦਗੀ ਦੇ ਹਾਲਾਤ ਜਿਆਦਾ ਤੰਗ ਕਰਦੇ ਵੇ ਤਾਂ ਇੱਕ ਵਾਰ ਬਾਬਾ ਦੀਪ ਸਿੰਘ ਦੇ ਅੱਗੇ ਜਾ ਕੇ ਬਹਿ ਜਾਓ ਭਰੋਸਾ ਰੱਖ ਲੋ ਪੂਰਾ ਬਾਬਾ ਹੀ ਤੇ ਮੈਂ ਕਹਿੰਦਾ ਜੀ ਆਪਣੇ ਆ ਵੀ ਤੁਹਾਡੀ ਜ਼ਿੰਦਗੀ ਦੇਖਣਾ ਕਿਵੇਂ ਬਦਲਦੀ ਬਾਬੇ ਨੇ ਕੁਛ ਗਲਤ ਨਹੀਂ ਜੇ ਹੌਂ ਦੇਣਾ ਇਹ ਜਿਹੜਾ ਸਮਾ ਜਿਹੜੇ ਹਾਲਾਤ ਜਿਹੜੇ ਦੁੱਖ ਆ ਤੁਹਾਨੂੰ ਡਰਾਉਂਦੇ ਵੇ ਨਾ ਇੱਕ ਵਾਰ ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਦੇ ਅਰਦਾਸ ਕਰ ਦੋ ਇੰਨਾ ਦੁੱਖਾਂ ਕਲੇਸ਼ਾਂ ਨੇ ਆਪਣੇ ਪਿੱਛੇ ਹੋਏ ਹਨ ਨਾ ਫਿਰ ਬਾਬਾ ਦੀਪ ਸਿੰਘ ਨੇ ਆਪੇ ਤੁਹਾਡੀ लाज ਬਣਾ ਕੇ ਰੱਖਣੀ ਜੀ ਬਿਲਕੁਲ ਵੀ ਘਬਰਾਣਾ ਨਹੀਂ ਜੀ ਬਿਲਕੁਲ ਵੀ ਸਮਾਵੇ ਕੇ ਟੁੱਟਣਾ ਨਹੀਂ ਜੀਗਾ ਬਾਬਾਈ ਦਾ ਹੱਥ ਜਦੋਂ ਤੱਕ ਤੁਹਾਡੇ ਸਿਰ ਤੇ ਹੈ ਤੁਹਾਡਾ ਕਾਲ ਵੀ ਨਹੀਂ ਜੇ ਕੁਝ ਵਿਗਾੜ ਸਕਦਾ ਮੌਤ ਵੀ ਨਹੀਂ ਕੁਝ ਵਿਗਾੜ ਸਕਦੀ ਸਮਾ ਦਾ ਫੇਰ ਬਹੁਤ ਛੋਟੀ ਗੱਲ ਸੋ ਪਰਵਾਹ ਨਹੀਂ ਕਰਨੀ ਬਾਬਾ ਦੀਪ ਸਿੰਘ ਜੀ ਮਹਾਰਾਜ ਨੇ ਤੁਹਾਨੂੰ ਹਰ ਜਗ੍ਹਾ ਤੋਂ ਬਚਾ ਲੈਣਾ ਜੀ ਦਰਿਆਣਾ ਕਰੋ ਬਸ ਸਾਰੇ ਪਿਆਰ ਨਾਲ ਲਿਖੋ ਇੱਕ ਵਾਰ ਧੰਨ ਧੰਨ ਬਾਬਾ ਦੀਪ ਸਿੰਘ ਜੀ